ਅੱਜ ਆਪਾਂ ਬਣਾਉਣ ਚੱਲੇ ਹਾਂ ਗਿਰੀ ਪਕੌੜਾ। ਸੋ ਆਪਾਂ ਨੇ ਲਿਆ ਮੂੰਗਫਲੀ, ਹੁਣ ਆਪਾਂ ਪਾਵਾਂਗੇ ਮਿਰਚ, ਫਿਰ ਇਹਦੇ ਵਿੱਚ ਐਡ ਕਰਾਂਗੇ ਨਮਕ ਸਵਾਦ ਅਨੁਸਾਰ ਤੇ ਹਲਦੀ ਪਾਊਡਰ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਨ। ਅਜਵਾਇਨ ਦਾ ਟੇਸਟ ਬਹੁਤ ਵਧੀਆ ਹੁੰਦਾ ਗਾ। ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਬੇਸਣ। ਬੇਸਣ ਦੇ ਆਪਾਂ 2.5 ਚਮਚ ਲਵਾਂਗੇ, ਜੇ ਲੋੜ ਹੋਈ ਤਾਂ ਆਪਾਂ ਉਹਦੇ ਵਿੱਚ ਦੁਬਾਰਾ ਤੋਂ ਐਡ ਕਰ ਸਕਦੇ ਹਾਂ। ਸੋ ਇਸ ਨੂੰ ਆਪਾਂ ਹੁਣ ਕਰਾਂਗੇ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ। ਪਾਣੀ ਜ਼ਿਆਦਾ ਨਹੀਂ ਪਾਉਣਾ, ਆਪਾਂ ਲੋੜ ਦੇ ਮੁਤਾਬਿਕ ਪਾਉਣਾ ਗਾ। ਦੇਖੋ, ਇੰਨਾ ਕੁ ਪਾਣੀ ਲਿਆ ਗਾ। ਇਹਦੇ ਉੱਪਰ ਜਿਹੜਾ ਬੇਸਣ ਉਹ ਇੰਨਾ ਕੁ ਲੱਗਣਾ ਚਾਹੀਦਾ। ਜੇ ਜ਼ਿਆਦਾ ਬੇਸਣ ਲਗਾਉਂਗੇ ਤਾਂ ਉਹਦੇ ਨਾਲ ਮਤਲਬ ਇੰਨਾ ਜ਼ਿਆਦਾ ਕਰੰਚੀਪਣਾ ਨਹੀਂ ਆਉਣਾ, ਥੋੜ੍ਹੇ ਥੋੜ੍ਹੇ ਬੇਸਣ ਨਾਲ ਜ਼ਿਆਦਾ ਕਰੰਚੀਪਣਾ ਆਉਣਾ। ਹੁਣ ਆਪਾਂ ਇੱਕ ਪੈਨ ਦੇ ਵਿੱਚ ਤੇਲ ਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ, ਵਿੱਚ ਪਾਵਾਂਗੇ ਇਹ ਆਪਾਂ ਮਿਕਸ ਕੀਤੀਆਂ ਗਿਰੀਆਂ। ਤੁਸੀਂ ਦੇਖ ਸਕਦੇ ਹੋ ਵੀ ਇਸ ਤਰ੍ਹਾਂ ਤਿਆਰ ਹੋ ਜਾਣੀਆਂ ਨੇ। ਇੰਨਾ ਕੁ ਬਰਾਊਨ ਕਰਨਾ, ਜ਼ਿਆਦਾ ਕਾਲਾਪਣ ਕਰੋਗੇ ਤਾਂ ਇਹ ਕੌੜੀਆਂ ਹੋ ਜਾਣੀਆਂ ਨੇਗੀਆਂ। ਇੱਕ ਵਾਰ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ ਤੇ ਇੱਕ ਵਾਰ ਦੁਬਾਰਾ ਫਰਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚ ਕਰੰਚੀਪਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।